ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇੱਕੀ ਦਸੰਬਰ ਜਿਸ ਘੜੀ ਦਾ ਇੰਤਜ਼ਾਰ ਸੀਗਾ, ਉਹ ਘੜੀ ਆ ਚੁੱਕੀ ਹੈ। ਨਗਰ ਨਿਗਮ ਚੋਣਾਂ ਅੱਜ ਸਵੇਰ ਤੋਂ ਸਟਾਰਟ ਨੇ, VOTING ਜਿਹੜੀ ਸਟਾਰਟ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਤੋਂ VOTING start ਹੈ, ਸ਼ਾਮ ਚਾਰ ਵਜੇ ਤੱਕ VOTING ਹੋਏਗੀ ਔਰ ਅੱਜ ਸ਼ਾਮ ਨਤੀਜੇ ਵੀ ਜਿਹੜੇ ਜਲਦ ਆ ਜਾਣਗੇ, ਪਤਾ ਲੱਗੇਗਾ ਕਿਸ ਦੇ ਸਿਰ ਤੇ ਤਾਜ ਸਜੇਗਾ। ਪਚਾਨਵੇਂ ਵੋਟਾਂ ਤੋਂ ਜਿਹੜੀ VOTING ਆ ਔਰ ਜਿਹੜੇ ਬਾਰਾਂ ਹਜ਼ਾਰ ਛਿਆਨਵੇਂ ਜਿਹੜੇ ਬੂਥ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਵੀਹ ਬੂਥ ਜਿਹੜੇ ਸੈਂਸਿਟਿਵ ਦੱਸੇ ਜਾ ਰਹੇ ਆ। ਔਰ ਜੇਕਰ ਮੈਂ ਗੱਲ ਕਰਾਂ, ਦੋ ਦਿਨ ਪਹਿਲਾਂ ਵੀ ਥੋੜੀ ਨੋਕਝੋਕ ਦੇਖਣ ਨੂੰ ਮਿਲੀ ਸੀ aam aadmi party ਔਰ bjp ਦੇ ਵੱਲੋਂ, ਜਿਸ ਤੋਂ ਬਾਅਦ ਕਈ ਬੂਥ ਜਿਹੜੇ ਆ ਸੈਂਸਿਟਿਵ ਦੱਸੇ ਜਾ ਰਹੇ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵਾਰਡ ਨੰਬਰ ਸੋਲਾਂ ਦੀ ਹੈ, ਜਿੱਥੇ ਲੋਕ ਲਗਾਤਾਰ ਮਤ ਦਾ ਦਾਨ ਕਰਨ ਦੇ ਲਈ ਪਹੁੰਚ ਰਹੇ ਨੇ। ਤੁਸੀਂ ਆਪਣੇ ਮਤ ਦਾ ਦਾਨ ਕੀਤਾ ਹੈ, ਕੀ ਸੋਚ ਕੇ ਵੋਟ ਪਾਈ ਹੈ?
ਡਿਵੈਲਪਮੈਂਟ ਜੀ,
ਡਿਵੈਲਪਮੈਂਟ ਜੀ। ਅਕਸਰ ਜਦੋਂ VOTING ਆਪ ਕਰਦੇ ਆ, ਆਪਣੇ ਮਤ ਦਾ ਦਾਨ ਕਰਦੇ ਆ, ਤਾਂ ਆਪਾਂ ਨੂੰ ਇਹੀ ਹੁੰਦਾ ਹੈ ਕਿ ਮੈਂ ਮਤ ਦਾ ਦਾਨ ਕਰਨਾ ਹੈ, ਮੈਂ ਸੋਚਣਾ ਕਿਸ ਨੂੰ ਕੌਂਸਲਰ ਬਣਾਉਣਾ ਹੈ। ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਵੋਟ ਪਾਈ ਹੈ?
ਵਿਕਾਸ ਦੇ ਕੰਮਾਂ ਵਾਸਤੇ।
ਵਿਕਾਸ ਦੇ ਕੰਮਾਂ ਵਾਸਤੇ।
ਹਾਂਜੀ ਹਾਂਜੀ।
ਸੋ ਲਗਾਤਾਰ ਲੋਕ ਇੱਥੇ ਪਹੁੰਚ ਰਹੇ ਨੇ VOTING ਕਰਨ ਦੇ ਲਈ, ਆਪਣਾ ਮਤ ਦਾ ਦਾਨ ਕਰ ਰਹੇ ਨੇ। ਤਸਵੀਰਾਂ ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਲੋਕ ਲਗਾਤਾਰ ਆਪਣਾ ਮਤ ਦਾ ਦਾਨ ਕਰ ਰਹੇ ਨੇ ਔਰ ਜਿਹੜੇ ਇੱਥੇ ਪੁਲਿਸ ਬਲ ਵੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ। ਇਲੈਕਸ਼ਨ ਕਮਿਸ਼ਨਰ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ। ਲਗਾਤਾਰ ਦਸਤਾਵੇਜ਼ ਜਿਹੜੇ ਚੈੱਕ ਕੀਤੇ ਜਾ ਰਹੇ ਨੇ, ਅੰਦਰ ਜਾਣ ਦਿੱਤਾ ਜਾ ਰਿਹਾ ਤਾਂ VOTING ਕਰਕੇ ਜਿਹੜੇ ਵਾਪਸ ਆ ਰਹੇ ਨੇ। ਤਾਂ ਲੁਧਿਆਣਾ ਦੇ ਵਿੱਚੋਂ ਅੱਜ ਸਵੇਰ ਤੋਂ ਹੀ VOTING start ਹੈ ਔਰ ਜੇਕਰ ਮੈਂ ਗੱਲ ਕਰਾਂ, ਬੇਸ਼ੱਕ ਠੰਡ ਦਾ ਸਮਾਂ ਹੈ, ਲੋਕ ਜਿਹੜੇ ਬੇਸ਼ੱਕ ਘੱਟ ਨਿਕਲ ਰਹੇ ਨੇ ਔਰ ਸਵੇਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿਨ ਹੌਲੀ ਹੌਲੀ ਚੜ੍ਹੇਗਾ, ਉਸ ਤਰੀਕੇ ਦੇ ਨਾਲ ਲੋਕ ਵੀ ਇੱਥੇ ਪਹੁੰਚਣਗੇ। ਲਗਾਤਾਰ VOTING ਜਿਹੜੀ ਹੈ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ। ਤੁਸੀਂ ਵੋਟ ਪਾਈ ਹੈ, ਕੀ ਸੋਚ ਕੇ ਵੋਟ ਪਾਈ ਹੈ? ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਈ ਹੈ?
ਮੈਂ ਹੁਣ ਕੀ ਦੱਸਾਂ, ਸਾਰੇ ਕੰਮ ਤਾਂ ਹੁੰਦਾ ਹੀ ਹੈ ਵੋਟ ਪਾਓ ਤਾਂ।
ਜੀ। ਸੋ ਲੋਕ ਇੱਥੇ ਪਹੁੰਚ ਰਹੇ ਨੇ, ਆਪਣਾ ਮਤ ਦਾ ਦਾਨ ਕਰ ਰਹੇ ਨੇ। ਔਰ ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ ਦੇ ਵਿੱਚ ਮੈਮ ਤੁਸੀਂ ਕੀ ਸੋਚ ਕੇ ਵੋਟ ਪਾਈ ਹੈ, ਆਪਣੇ ਮਤ ਦਾ ਦਾਨ ਕੀਤਾ ਹੈ, ਕਿਹੜੇ ਕਿਹੜੇ ਕੰਮਾਂ ਨੂੰ, ਕਿਹੜੇ ਕਿਹੜੇ ਆਧਾਰ ਨੂੰ ਲੈ ਕੇ ਵੋਟ ਪਾਈ ਹੈ?
ਸਰ, ਬਹੁਤ ਕੰਮ ਕੀਤੇ ਜਾ ਰਹੇ ਨੇ।
ਜੀ
ਹੁਣ ਆਪਾਂ ਹੁਣ ਦੇਖੀਏ ਤਾਂ ਆਪਣੇ ਇੱਥੇ ਵੀ ਇੱਕ ਵਾਰ bjp ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਵਾ, ਬਟ ਕਈ ਲੋਕ ਸਮਝਦੇ ਨਹੀਂ ਇਹ ਚੀਜ਼ਾਂ ਨੂੰ।
ਜੀ।
ਬਟ ਇਹ ਚੀਜ਼ ਹੋਏਗੀ ਫਿਰ ਹੀ ਇੰਪਲੀਮੈਂਟਸ ਆਉਣਗੇ, ਅਦਰਵਾਈਜ਼ ਉਹ ਤਾਂ ਲੋਕਾਂ ਦੀ ਸੋਚ 'ਤੇ।
ਕਾਰਨ ਕੀ ਹੈ? ਕਾਰਨ ਕਾਰਨ ਕੀ ਹੈ? ਕਾਰਨ
ਸਰ, ਰੀਜ਼ਨਸ ਦੇਖੋ, ਜਦੋਂ ਦੀ ਮੋਦੀ ਸਰਕਾਰ ਆਈ ਆ ਬਹੁਤ ਸਾਰੇ ਕੰਮ ਹੋਏ ਨੇ, ਜ਼ਰੂਰੀ ਨਹੀਂ ਕਿ ਨਹੀਂ ਹੋਏ।
ਹੂੰ
ਇੱਕ ਸਿਰਫ ਉਹਨਾਂ ਨੇ ਜਿਹੜੇ ਕਿਸਾਨਾਂ ਦਾ ਸੀ ਉਹਦੇ ਕਰਕੇ ਜੋ ਵੀ ਹੋਇਆ, ਅਦਰਵਾਈਜ਼ ਤਾਂ ਬਹੁਤ ਸਾਰੇ ਕੰਮ ਹੋਏ ਨੇ, ਇੰਪਲੀਮੈਂਟਸ ਹੋਣਗੇ, ਇੱਕ ਵਾਰ ਮੌਕਾ ਦਿੱਤਾ ਜਾਵੇ।
ਜੀ ਜੀ। ਸੋ ਲੋਕ ਆਪਣੇ ਮਤ ਦਾ ਦਾਨ ਕਰ ਰਹੇ ਨੇ, ਆਪਣਾ ਆਪਣਾ ਰੁਝਾਨ ਰੱਖ ਰਹੇ ਨੇ ਕਿ ਆਖਿਰਕਾਰ ਕਿਹਨੂੰ। ਬਜ਼ੁਰਗ ਲੋਕ ਵੀ ਸਾਡੇ ਨਾਲ ਮੌਜੂਦ ਨੇ। ਮਤ ਦਾ ਦਾਨ ਕੀਤਾ, ਕੀ ਸੋਚ ਕੇ ਵੋਟ ਪਾਈ ਹੈ?
ਅਸੀਂ ਇਹ ਸੋਚਿਆ ਕਿ ਜਿਹੜਾ ਵੀ ਕੌਂਸਲਰ ਇਸ ਟਾਈਮ ਆਵੇ, ਉਹ ਦੇਸ਼ ਦੀ ਸੇਵਾ ਕਰਨ ਵਾਲਾ ਹੋਵੇ, ਉਹ ਲੋਕਾਂ ਦੀ ਭਲਾਈ ਕਰਨ ਵਾਲਾ ਹੋਵੇ, ਤਾਂ ਕਿ ਆਉਣ ਵਾਲੀ ਜਨਤਾ ਜਿਹੜੀ ਹੈ ਉਹ ਹਮੇਸ਼ਾ ਇਸ ਚੀਜ਼ ਨੂੰ ਸੋਚਦੀ ਰਵੇ ਕਿ ਜਿਹੜਾ ਵੀ ਆਗਾਮੀ ਕੌਂਸਲਰ ਆਵੇ ਉਹ ਕਿਸ ਤਰ੍ਹਾਂ ਦਾ ਕੰਮ ਕਰੇ ਔਰ ਉਹਨੂੰ ਕਿਸ ਤਰ੍ਹਾਂ ਦਾ ਕੰਮ ਕਰਨਾ ਚਾਹੀਦਾ ਹੈ।
ਜੀ। ਹੂੰ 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 ਵਾਹ ਹੂੰ
ਇਹ ਸੋਚ ਕੇ ਮੈਂ ਇਹ ਵੋਟ ਪਾਈ ਹੈ ਔਰ ਮੈਂ ਸਾਰੀ ਜਨਤਾ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਸ ਨੇ ਵੀ ਵੋਟ ਪਾਣੀ, ਉਹ ਆਪਣੇ ਕਾਉਂਸਲਰ ਨੂੰ ਔਰ ਆਪਣੇ ਬੰਦਿਆਂ ਨੂੰ ਦੇਖਦੇ ਹੋਏ, ਜਿਹੜਾ ਕਿ ਕੰਮ ਕਰਨ ਵਾਲਾ ਹੋਵੇ, ਉਹਨੂੰ ਵੋਟ ਪਾਉਣ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੈ?
ਛਿਆਸੀ ਸਾਲ ਮੇਰੀ ਉਮਰ ਹੋ ਗਈ।
ਛਿਆਸੀ ਸਾਲ ਦੀ ਉਮਰ ਹੈ। ਸਰਦੀਆਂ ਦਾ ਮੌਸਮ ਹੈ, ਸਵੇਰੇ ਸਵੇਰੇ ਤੜਕੇ ਬਾਪੂ ਵੋਟ ਪਾਉਣ ਦੇ ਲਈ ਪਹੁੰਚੇ ਨੇ। ਬੇਸ਼ੱਕ ਸਰਦੀਆਂ ਦਾ ਮੌਸਮ ਹੈ, ਲੋਕ ਲਗਾਤਾਰ ਫਿਰ ਵੀ ਵੱਧ ਚੜ੍ਹ ਕੇ ਪਹੁੰਚ ਰਹੇ ਨੇ। ਤਸਵੀਰਾਂ ਇੱਕ ਵਾਰ ਮੈਂ ਤੁਹਾਨੂੰ ਦਿਖਾ ਦੇਣਾ, ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਮਤ ਦਾ ਦਾਨ ਕਰ ਰਹੇ ਨੇ ਔਰ ਲੁਧਿਆਣਾ ਦੇ ਵਿੱਚ VOTING ਸ਼ੁਰੂ ਹੈ। ਅੱਜ ਸ਼ਾਮ ਜਿਹੜੇ ਨਤੀਜੇ ਵੀ ਜਲਦ ਆ ਜਾਣਗੇ। ਸਵੇਰੇ ਸੱਤ ਵਜੇ ਤੋਂ ਜਿਹੜਾ VOTING start ਹੈ ਔਰ ਚਾਰ ਵਜੇ ਤੱਕ ਜਿਹੜੀ VOTING ਹੋਏਗੀ ਔਰ ਅੱਜ ਪਤਾ ਲੱਗ ਜਾਏਗਾ ਕਿ ਕਿਸ ਦੇ ਸਿਰ ਤੇ ਤਾਜ ਸਜਦਾ ਹੈ, ਕੌਣ ਆਪਣੇ ਆਪਣੇ ਵੋਟ ਦੇ ਵਿੱਚ ਜਿਹੜਾ ਕਾਉਂਸਲਰ ਬਣਦਾ, ਇਹ ਲੋਕਾਂ ਨੇ ਤੈਅ ਕਰਨਾ। ਸੋ ਪਲ ਪਲ ਦੀ ਅਪਡੇਟ ਵੀ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਧੰਨਵਾਦ।